ਆਖਰ ਇਨਸਾਨ ਨੂੰ ਨੀ ਰਿਪਲੇਸਮੈਂਟ ਯਾਨੀ ਕਿ ਗੋਡੇ ਬਦਲਣ ਦੀ ਨੌਬਤ ਕਿਉਂ ਆਉਂਦੀ ਹੈ?
ਗੋਡੇ ਦਾ ਆਪਰੇਸ਼ਨ, ਜਿਹਨੂੰ ਕਿ ਆਪਾਂ ਨੀ ਰਿਪਲੇਸਮੈਂਟ ਕਹਿੰਦੇ ਆ, ਉਦੋਂ ਲੋੜ ਪੈਂਦੀ ਹੈ ਜਦੋਂ ਗੋਡੇ ਘਸ ਜਾਂਦੇ ਆ। ਘਸਣ ਦਾ ਮਤਲਬ ਕਿ ਆਰਥਰਾਈਟਿਸ ਹੋ ਜਾਂਦਾ ਹੈ। ਆਰਥਰਾਈਟਿਸ ਜੇ ਆਪਾਂ ਗੱਲ ਕਰੀਏ ਤਾਂ ਦੋ ਕਿਸਮ ਦਾ ਮੋਟੇ ਤੌਰ ਤੇ ਕਹਿ ਸਕਦੇ ਹਾਂ। ਇੱਕ ਹੈ ਕੁਝ ਗਠੀਆ ਪ੍ਰਕਾਰ ਦਾ, ਜਿਹਦੇ ਵਿੱਚ ਸਰੀਰ ਦੇ ਅੱਡ-ਅੱਡ ਜੋੜਾਂ ਨੂੰ ਦੇ ਸੋਜਿਸ਼ ਆ ਜਾਂਦੀ ਆ ਤੇ ਉਹਨਾਂ ਦੇ ਹੱਡੀਆਂ ਘਸ ਜਾਂਦੀਆਂ ਹੈ। ਇਹ ਨਾਰਮਲੀ ਥੋੜਾ ਯੰਗਰ ਏਜ ਗਰੁੱਪ, 30 ਤੋਂ 50 ਸਾਲ ਦੀ ਏਜ ਗਰੁੱਪ ਦੇ ਵਿੱਚ ਆਪਾਂ ਨੂੰ ਪ੍ਰੈਜ਼ੈਂਟ ਕਰਦਾ ਹੈ। ਦੂਸਰਾ ਹੈ ਕਿ ਉਮਰ ਦੇ ਨਾਲ ਨਾਲ ਜੋੜਾਂ ਦਾ ਘਸਣਾ, ਕਿ ਜਿਵੇਂ ਆਪਣੇ ਬਾਲ ਸਫੇਦ ਹੁੰਦੇ ਆ, ਉਵੇਂ ਉਵੇਂ ਆਪਣੇ ਜੋੜਾਂ ਦੇ ਵਿੱਚ ਇੱਕ ਪਾਲਿਸ਼ ਜਾਂ ਗਰੀਸ, ਜਿਹਨੂੰ ਆਮ ਤੌਰ ਤੇ ਕਹਿੰਦੇ ਆ, ਸਾਇੰਟੀਫਿਕ ਟਰਮ 'ਚ ਉਹਨੂੰ ਕਾਰਟਿਲੇਜ ਕਹਿੰਦੇ ਆ, ਉਹ ਘਸਣਾ ਸ਼ੁਰੂ ਹੋ ਜਾਂਦਾ ਹੈ, ਜਿਹਦੇ ਕਰਕੇ ਹੱਡੀ ਦਾ ਪਾਰਟ ਉਹ ਨੰਗਾ ਹੋ ਜਾਂਦਾ ਹੈ ਤੇ ਹੱਡੀਆਂ ਆਪਸੀ ਰਗੜ ਕਰਨੀਆਂ ਸ਼ੁਰੂ ਕਰ ਦਿੰਦੀਆਂ ਤੇ ਉਹਦੇ ਨਾਲ ਦਰਦ ਰਹਿਣਾ ਸ਼ੁਰੂ ਹੋ ਜਾਂਦਾ ਹੈ ਜੋੜਾਂ ਦੇ ਵਿੱਚ, ਚੱਲਣਾ ਫਿਰਨਾ ਔਖਾ ਹੋ ਜਾਂਦਾ ਹੈ। ਤੇ ਜਿਵੇਂ ਸਾਇੰਸ ਪ੍ਰੋਗਰੈਸ ਹੋਈ ਤਾਂ ਇੱਕ ਬਹੁਤ ਹੀ ਅੱਛੀ ਟੈਕਨੀਕ ਨਿਕਲ ਕੇ ਆਈ ਹੈ, ਜਿਹਨੂੰ ਕਹਿੰਦੇ ਆ ਨੀ ਰਿਪਲੇਸਮੈਂਟ, ਜੇ ਆਮ ਸ਼ਬਦਾਂ ਵਿੱਚ ਗੋਡਾ ਬਦਲਣਾ। ਤਾਂ ਉਦੋਂ ਆਪਾਂ ਨੂੰ ਗੋਡਾ ਬਦਲਣ ਦੀ ਲੋੜ ਪੈਂਦੀ ਹੈ।
ਗੋਡਾ ਬਦਲਣ ਦੀ ਲੋੜ ਕਿਉਂ ਪੈਂਦੀ ਹੈ? ਜਿੱਦਾਂ ਤੁਸੀਂ ਦੱਸਦੇ ਹੋ ਵੀ ਹੱਡੀਆਂ ਘਿਸ ਘਿਸ ਕੇ, ਘਿਸਦੀਆਂ ਕਿਉਂ ਨੇ? ਹਰ ਇਨਸਾਨ ਦੀ ਤਾਂ ਘਿਸਦੀ ਨਹੀਂ, ਕੁਝ ਅਜਿਹੇ ਇਨਸਾਨ, ਚੁਣਿੰਦਾ ਇਨਸਾਨ ਹੀ ਹੁੰਦਾ ਜਿਨ੍ਹਾਂ ਦੇ ਗੋਡੇ ਬਦਲਣ ਦੀ ਲੋੜ ਪੈਂਦੀ ਹੈ। ਕੀ ਉਹਨਾਂ ਦੇ ਕੋਲੋਂ ਕੋਈ ਗਲਤੀਆਂ ਹੋਈਆਂ ਹੁੰਦੀਆਂ ਹੈ?
ਇਹ ਤੁਸੀਂ ਬਿਲਕੁਲ ਸਹੀ ਕੁਐਸਚਨ ਪੁੱਛਿਆ। ਜਿਵੇਂ ਕਿ ਹਰ ਬੰਦੇ ਨੂੰ ਗੋਡਾ ਬਦਲਣ ਦੀ ਜਾਂ ਨੀ ਰਿਪਲੇਸਮੈਂਟ ਦੀ ਲੋੜ ਨਹੀਂ ਪੈਂਦੀ, ਬਟ ਜਿਵੇਂ ਆਪਾਂ ਆਪਣੇ ਸਰੀਰ ਦਾ ਧਿਆਨ ਨਾ ਰੱਖੀਏ, ਜਿਵੇਂ ਕਿ ਆਪਣੀ ਡਾਈਟ ਅੱਛੀ ਨਾ ਹੋਵੇ, ਡਾਈਟ ਦੇ ਵਿੱਚ ਜੰਕ ਫੂਡ ਜਾਂ ਫੈਟੀ ਫੂਡ ਜ਼ਿਆਦਾ ਰਿਹਾ ਹੋਵੇ, ਆਪਣਾ weight ਜ਼ਿਆਦਾ ਰਿਹਾ ਹੋਵੇ, ਆਪਣਾ ਪੋਸਚਰ ਵਗੈਰਾ ਨਾ ਵਧੀਆ ਰਿਹਾ ਹੋਵੇ ਤੇ ਆਪਾਂ ਰੈਗੂਲਰ ਐਕਸਰਸਾਈਜ਼ ਨਾ ਕੀਤੀ ਹੋਵੇ, ਤਾਂ ਜੁਆਇੰਟਸ ਦੇ ਉੱਪਰ, ਗੋਡਿਆਂ ਉੱਪਰ ਸਟ੍ਰੈਸ ਜ਼ਿਆਦਾ ਆਉਂਦਾ ਹੈ, ਜਿਹਦੇ ਕਰਕੇ ਗੋਡੇ ਘਸ ਜਾਂਦੇ ਜਲਦੀ। ਜਿਵੇਂ ਕਿ ਤੁਸੀਂ ਦੇਖਿਆ ਹੋਵੇਗਾ ਆਪਣੇ ਬਜ਼ੁਰਗਾਂ ਦੇ ਵਿੱਚ, ਉਹ ਲੰਬੀ ਵਧੇਰੀ ਉਮਰ ਤੱਕ ਵਧੀਆ ਤੁਰਦੇ ਫਿਰਦੇ ਸੀ। ਮੈਨੂੰ ਯਾਦ ਹੈ ਜਿਵੇਂ ਸਾਡੇ ਬਾਊ ਜੀ ਸੀ, 80 ਸਾਲ ਦੀ ਉਮਰ 'ਚ ਵੀ ਸੈਰ ਕਰਕੇ ਘਰ ਤੱਕ ਆਉਂਦੇ ਹੁੰਦੇ ਸੀ ਤੇ ਕਦੇ ਮੈਂ ਦੇਖਿਆ ਨਹੀਂ ਕਿ ਉਹਨਾਂ ਨੇ ਗੋਡੇ ਫੜ ਕੇ ਬੈਠੇ ਹੋਣ ਕਿ ਮੈਨੂੰ ਤਕਲੀਫ ਹੋ ਰਹੀ ਹੈ। ਤਾਂ ਆਹ ਪ੍ਰੋਬਲਮ ਅੱਜ ਕੱਲ੍ਹ ਦੇ ਟਾਈਮ 'ਚ ਵੱਧ ਗਈ ਹੈ। ਅੱਜ ਕੱਲ੍ਹ ਦਾ ਟਾਈਮ ਤਾਂ ਅਸੀਂ 40 ਸਾਲ ਤੋਂ ਹੀ ਆਹ ਗੋਡਿਆਂ ਦੀ ਪ੍ਰੋਬਲਮਸ ਦੇਖਣੀ ਸ਼ੁਰੂ ਕਰ ਦਿੰਦੇ ਹਾਂ, ਤੇ ਉਹਦਾ ਇੱਕ ਬਹੁਤ ਵੱਡਾ ਕਾਰਨ ਹੈ ਸਟ੍ਰੈਸ, ਲੈਕ ਆਫ ਐਕਸਰਸਾਈਜ਼, ਕਿ ਲੋਕ ਹੀ ਐਕਸਰਸਾਈਜ਼ ਨੂੰ ਧਿਆਨ ਨਹੀਂ ਦਿੰਦੇ, ਕੰਮ ਵੱਲ ਹੀ ਭੱਜਦੇ ਰਹਿੰਦੇ, ਤੇ ਸਿਡੈਂਟਰੀ ਲਾਈਫ ਸਟਾਈਲ, ਕਿ ਆਫਿਸ ਦੇ ਵਿੱਚ ਬਸ ਲੈਪਟਾਪ ਤੇ ਬੈਠੇ ਕੰਮ ਕਰ ਰਹੇ ਹੈਗੇ ਨੇ, ਇੱਕੋ ਹੀ ਪੋਸਚਰ 'ਚ ਬੈਠੇ ਹੋਏ ਨੇ।
ਵਰਕਆਊਟ ਨਾ ਕਰਨਾ।
ਵਰਕਆਊਟ ਨਾ ਕਰਨਾ, ਜਾਂ ਦੂਸਰੇ ਪਾਸੇ ਜਾਂ ਕੁਝ ਲੋਕ ਕਹਿੰਦੇ ਜੇ ਵਰਕਆਊਟ ਓਵਰ ਐਕਸੈਸ ਕਰ ਲੈਂਦੇ ਆ, ਉਹਨਾਂ 'ਚ ਵੀ ਦਿੱਕਤ ਆ ਜਾਂਦੀ ਹੈ।
ਗੋਡੇ ਬਦਲਣ ਦੀ ਗੱਲ ਕੀਤੀ ਜਾਵੇ, ਆਹ ਆਪਰੇਸ਼ਨ ਕਿੱਡਾ ਕੁ ਸਕਸੈਸਫੁਲ ਹੈ?
ਗੋਡੇ ਬਦਲਣ ਦਾ ਆਪਰੇਸ਼ਨ ਬਹੁਤ ਹੀ ਇੱਕ ਸਕਸੈਸਫੁਲ ਆਪਰੇਸ਼ਨ ਹੈ। ਇੱਕ ਬਹੁਤ ਹੀ ਵਧੀਆ ਕਾਢ ਹੈਗੀ ਹੈ ਸਾਇੰਸ ਨੇ ਜੋ ਆਪਾਂ ਨੂੰ ਦਿੱਤੀ ਹੈਗੀ ਹੈ। ਕਾਫੀ ਲੋਕਾਂ ਦੀ ਲਾਈਫ ਇੰਨਾ ਅਫੈਕਟਡ ਰਹਿੰਦੀ ਹੈ ਤੇ ਆਪਰੇਸ਼ਨ ਤੋਂ ਬਾਅਦ ਲਾਈਫ ਚੇਂਜਿੰਗ ਹੋ ਜਾਂਦੀ ਹੈ।